ਇੱਕ ਇਹ ਸ਼ਿਕਾਇਤ ਜਿਹੜੀ ਹੈ ਫੋਟੋ ਵਾਇਰਲ ਹੋਈ ਹੈ ਇਹ ਚੰਡੀਗੜ੍ਹ ਦੇ ਦੀ ਸਾਨੂੰ ਪਤਾ ਲੱਗਿਆ ਕਿ ਸਾਡੇ ਹੈੱਡ ਆਫਿਸ ਤੇ ਆਲਰੇਡੀ ਸ਼ਿਕਾਇਤ ਹੋ ਚੁੱਕੀ ਹੈ ਮਿਤੀ 18 ਤਰੀਕ ਨੂੰ ਇਹ ਤਿੰਨ ਚਾਰ ਦਿਨ ਪਹਿਲਾਂ ਸਾਡੀ ਤੋਂ ਚੰਡੀਗੜ੍ਹ ਵਿਖੇ ਮਾਨਯੋਗ ਚੇਅਰਮੈਨ ਪੰਜਾਬ ਮੰਡੀ ਬੋਰਡ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਸੀ ਜਦੋਂ ਇਹਦੀ ਜਿਹੜੀ ਮੁੱਖ ਦਫ਼ਤਰ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ ਹੈੱਡ ਆਫਿਸ ਚ ਇਹਦਾ ਪੂਰਾ ਸੰਗਿਆਨ ਲਿਆ ਜਾ ਰਿਹਾ ਤੇ ਉਹ ਸਾਰੇ ਤੱਤ ਜਿਹੜੇ ਇਹਦੀ ਐਪੀਸੋਡ ਦੀ ਵਿਰੈਸਿਟੀ ਕੀ ਹੈਗੀ ਹੈ ਉਹਦੇ ਤੱਤ ਜਿਹੜੇ ਸਾਰੇ ਉਸ ਇਨਕੁਆਇਰੀ ਦੇ ਵਿੱਚ ਜਿਹੜੇ ਮੁੱਖ ਦਫਤਰ ਤੋਂ ਆਫੀਸ਼ੀਅਲ ਆਏ ਸੀਗੇ ਉਹਨਾਂ ਨੇ ਕਰ ਲਈ ਹੈ ਐਂਡ ਕੁਛ ਹੀ ਦਿਨਾਂ ਦੇ ਵਿੱਚ ਇਹਦਾ ਜਿਹੜਾ ਮੂਲ ਰੂਪ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਵਾ ਉਹ ਬਾਹਰ ਆ ਜਾਏਗਾ ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਮੰਡੀ ਸੁਪਰਵਾਈਜ਼ਰ ਪਵਨ ਕੁਮਾਰ ਉਹਨਾਂ ਦੀ ਹੈ ਤੇ ਇਹ ਜਿਹੜਾ ਇੰਜ ਜਾਪਦਾ ਹੈ ਕਿ ਸ਼ਾਇਦ ਉਹ ਪਿਛਲੇ ਕਣਕ ਦੇ ਸੀਜ਼ਨ ਦੀ ਹੋਵੇਗੀ ਜਿਹੜਾ ਕਿ ਅਪ੍ਰੈਲ ਮਈ ਦੇ ਮਹੀਨੇ ਦੇ ਦੌਰਾਨ ਦੀ ਮੁਖ ਦਫਤਰ ਪਧਰਤੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਉਹ ਜਾਂਚ ਕਮੇਟੀ ਆ ਕੇ ਸ਼੍ਰੀ ਰਵਿੰਦਪੁਰ ਦੇ ਦਫਤਰ ਜਿਵੇਂ ਮੈਂ ਪਹਿਲਾਂ ਦੱਸਿਆ 18 ਤਰੀਕ ਨੂੰ ਉਹ ਪੜਤਾਲ ਕਰਕੇ ਸਾਰੇ ਲੈ ਗਏ ਨੇ ਹੁਣ ਉਹਦਾ ਕੀ ਇਸ ਫੋਟੋ ਤੋਂ ਦੇਖ ਕੇ ਤੇ ਕੁਝ ਐਵਿਡੈਂਟ ਨਹੀਂ ਹੋ ਰਿਹਾ ਕਿ ਉਹ ਆਫਿਸ ਟਾਈਮ ਚ ਜਾ ਉਸ ਤੋਂ ਬਾਅਦ ਚ ਠੀਕ ਹੈ ਤੇ ਉਹ ਜਿਹੜੇ ਬਿਆਨ ਹੋਏ ਨੇ ਉਹਨਾਂ ਦੇ ਜਾਂ ਇਨਕੁਆਰੀ ਚ ਜਾਂ ਹੋਰ ਵਿਅਕਤੀਆਂ ਦੇ ਜਿਹੜੇ ਉੱਥੇ ਹੋਏ ਨੇ ਉੱਥੋਂ ਹੀ ਇਹ ਚੀਜ਼ ਐਵਿਡੈਂਟ ਹੋ ਪਾਏਗੀ ਕਿ ਆਫਿਸ ਟਾਈਮ ਹੈ ਜਾਂ ਨਹੀਂ ਚੀਜ਼ ਜਿਹੜੀ ਜਾਇਜ਼ ਨਹੀਂ ਹੈ ਗਲਤ ਹੈ ਸਰਾਸਰ ਗਲਤ ਹੈ ਇਸ ਨੂੰ ਨੰਨੇ ਕੀਤਾ ਜਾਂਦਾ ਤੇ ਅ گاਉਂ ਇਹਦੇ ਤੇ ਕੀ ਹੈਡ ਆਫਿਸ ਵੱਲੋਂ ਅਸੀਂ ਜੋ ਜਾਂਚ ਪੜਤਾਲ ਚਾਹੇ ਉਹਦੇ ਮੁਤਾਬਕ ਹੀ ਕਰਦੇ ਆ। ਅ ਇਨਕੁਆਰੀ ਟੀਮ ਨੇ ਉਤੇ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਜਿਨ੍ਹਾਂ ਦੀ ਜਿਸ ਲੈਵਲ ਤੇ ਵੀ ਡਿਊਟੀ ਸੀਗੀ ਚਾਹੇ ਚੌਂਕੀਦਾਰ ਚਾਹੇ ਪੀਐਨ ਚਾਹੇ ਮੰਡੀ ਸੁਪਰਵਾਈਜ਼ਰ ਚਾਹੇ ਹੋਰ ਆਪਸ਼ਨ ਕਰਦੇ ਚ ਇਹ ਹੈ ਕਿ ਬਿਆਨ ਲਿੱਤੇ ਨੇ ਠੀਕ ਹੈ। ਬਾਕੀ ਉਹਨਾਂ ਦੇ ਕੀ ਬਿਆਨ ਨੇ ਉਹਨਾਂ ਦੇ ਵਿੱਚ ਕੀ ਤੱਥ ਸਾਹਮਣੇ ਆਏ ਨੇ ਇਹ ਤੇ ਇਨਕੁਆਰੀ ਰਿਪੋਰਟ ਆਉਣ ਤੇ ਪਤਾ ਲੱਗੇਗਾ।